ਜਿਲਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਮੁੱਖਚੌਂਕ ਤੇ ਸ਼ਹਿਰ ਦੀ ਖੂਬਸੂਰਤੀ ਤੇ ਧੱਬਾ ਬਣੀ ਮਛਲੀ ਮਾਰਕੀਟ ਨੂੰ ਅੱਜ ਨਗਰ ਕੌਂਸਲ ਗੋਬਿੰਦਗੜ੍ਹ ਵੱਲੋਂ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਦੇਰ ਸ਼ਾਮ ਕੀਤੀ ਗਈ ਇਸ ਕਾਰਵਾਈ ਦੇ ਵਿੱਚ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰਾਂ, ਸਫਾਈ ਕਰਮਚਾਰੀਆਂ ਵੱਡੀ ਗਿਣਤੀ ਦੇ ਵਿੱਚ ਮਛਲੀ ਮਾਰਕੀਟ ਦੇ ਵਿੱਚ ਪਹੁੰਚੇ ਟਰੈਕਟਰ ਟਰਾਲੀਆਂ ਅਤੇ ਜੇਸੀਬੀ ਮਸ਼ੀਨਾਂ ਦੇ ਨਾਲ ਪੂਰੀ ਮਾਰਕੀਟ ਤੇ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਜ਼ਿਕਰਯੋਗ ਹੈ ਕਿ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਵਾਸੀਆਂ ਨੇ ਸਥਾਨਕ ਪ੍ਰਸ਼ਾਸਨ ਅਤੇ ਹਲਕਾ ਵਿਧਾਇਕ ਨੂੰ ਬਾਰ-ਬਾਰ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਸ਼ਹਿਰ ਦੀ ਮੁੱਖ ਚੌਂਕ ਤੇ ਲੱਗੀ ਮਛਲੀ ਮਾਰਕੀਟ ਦੇ ਵਿੱਚੋਂ ਬਦਬੂ ਆਉਂਦੀ ਹੈ ਅਤੇ ਜਿਸ ਦੇ ਵਿੱਚ ਮੀਟ ਕੱਟ ਕੇ ਵੇਚਿਆ ਜਾਂਦਾ ਹੈ, ਜਿਸ ਨਾਲ ਮਹਾਮਾਰੀ ਫੈਲਣ ਦਾ ਖਦਸ਼ਾ ਹੈ, ਜਿਸ ਤੇ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਅੱਜ ਨਗਰ ਕੌਂਸਲ ਪ੍ਰਸ਼ਾਸਨ ਨੇ ਲੋਕਾਂ ਦੀ ਮੰਗ ਤੇ ਇਸ ਮਛਲੀ ਮਾਰਕੀਟ ਨੂੰ ਆਪਣੇ ਪੂਰੇ ਦਲ ਬਲ ਦੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਇੱਥੇ ਬੈਠੇ ਖੋਖੇ ਮਾਲਕਾਂ ਨੂੰ ਚੇਤਾਵਨੀ ਦਿੱਤੀ ਕਿ ਭਵਿੱਖ ਵਿੱਚ ਜੇਕਰ ਕਿਸੇ ਨੇ ਦੁਬਾਰਾ ਉੱਥੇ ਖੋਖਾ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਖੋਖੇ ਮਾਲਕਾਂ ਨੇ ਰੋਸ ਜ਼ਾਹਿਰ ਕਰਦੇ ਹੋਏ ਕਿਹਾ ਕਿ ਨਗਰ ਕੌਂਸਲ ਵੱਲੋਂ ਉਹਨਾਂ ਨੂੰ ਕੋਈ ਨੋਟਿਸ ਨਹੀਂ ਦਿੱਤਾ ਗਿਆ, ਜਿਸ ਕਰਕੇ ਉਹ ਆਪਣਾ ਖੋਖਾ ਚੁੱਕ ਸਕਦੇ ਸੀ। ਪਰ ਮੌਕੇ ਤੇ ਅਧਿਕਾਰੀਆਂ ਨੇ ਕਿਹਾ ਕਿ ਕਈ ਦਿਨ ਤੋਂ ਚੱਲ ਰਹੀਆਂ ਮੀਡੀਆ ਤੇ ਖਬਰਾਂ ਦਾ ਸਖਤ ਨੋਟਿਸ ਲੈਂਦੇ ਹੋਏ ਹਰਕਤ ਵਿੱਚ ਆਏ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਪਈ, ਜੋ ਕਿ ਭਵਿੱਖ ਵਿੱਚ ਅੱਗੇ ਵੀ ਜਾਰੀ ਰਹੇਗੀ। JK24x7 ਲਈ ਮੰਡੀ ਗੋਬਿੰਦਗੜ੍ਹ ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵੀ ਸਾਨੂੰ ਕੂੜੇ, ਜਦ ਕੂੜੇ ਦੀ ਸਮੈਲ ਨਹੀਂ ਆਉਂਦੀ ਤਾਂ ਅਸੀਂ ਤਾਂ ਫਿਰ ਪਰਦਾ ਕਰਕੇ ਵੇਚਦੇ ਸੀ। ਸਾਰੇ ਸ਼ਹਿਰ ਦਾ ਕੂੜਾ ਵੀ ਤਾਂ ਉਰੇ ਗਿਰਦਾ। ਵੀ ਇੱਥੋਂ ਦਾ ਇਹਨਾਂ ਦੇ ਕਹਿਣ ਦਾ ਮਤਲਬ ਵੀ ਜੇ ਲੋਕਾਂ ਨੂੰ ਕੂੜੇ ਦੀ ਸਮੈਲ ਆਉਂਦੀ ਆ ਤਾਂ ਇਹਨਾਂ ਦਾ ਵੀ ਜੇ ਕੂੜੇ ਦੀ ਸਮੱਸਿਆ, ਜੇ ਇਹਨਾਂ ਦੀ ਸਮੱਸਿਆ ਤਾਂ ਕੂੜੇ ਦੀ ਤਾਂ ਸਮੱਸਿਆ ਉਨੀ ਹੀ ਆ, ਕੂੜੇ ਦੀ ਤਾਂ ਸਮੈਲ ਉਨੀ ਹੀ ਆਉਂਦੀ ਹੋਊਗੀ।
ਮਤਲਬ ਇੱਕ ਪਾਸੇ ਤਾਂ ਨਗਰ ਕੌਂਸਲ ਨੇ ਡੰਪ ਬਣਾ ਰੱਖਿਆ, ਦੂਸਰੇ ਪਾਸੇ ਗਰੀਬਾਂ ਦੇ ਆਸ਼ੀਆਨੇ ਉਜਾੜ
ਡੰਪ ਡੁੰਪ, ਜਿੱਥੇ ਡੰਪ ਡੁੰਪ ਦਾ ਕਾਗਜ਼ ਵਾਲੇ ਨੇ, ਦੇਖੋ ਡੰਪ ਕਿੱਥੇ ਨੇ, ਜਿੱਥੇ ਡੰਪ ਹੈਗੇ ਨੇ, ਦੇਖੋ ਸਾਰੇ ਸ਼ਹਿਰ ਦਾ ਕੂੜਾ ਇੱਥੇ ਗਿਰਦਾ। ਇਹ ਵਿਚਾਰੇ ਗਰੀਬ ਪਰਿਵਾਰ ਰੋਟੀਆਂ ਖਾਂਦੇ ਨੇ, ਠੀਕ ਆ ਕਿ ਨਹੀਂ? ਇਹਨਾਂ ਦਾ ਹਾਲ ਦੇਖ ਲਓ ਸਾਰਾ ਵਿਚਾਰੇ ਕਦੋਂ ਸਟੈਂਡ ਕਰਨਗੇ ਇਹ? ਤੇ ਟੋਕਰੀਆਂ ਰੱਖ ਕੇ ਵਿਚਾਰੇ ਤਰਪਾਲਾਂ ਤਰਪੂਲਾਂ ਪਾ ਕੇ ਆਪਣਾ ਗੁਜ਼ਾਰਾ ਕਰਦੇ ਨੇ।
ਇਹਨਾਂ ਨੇ ਫਿਰ ਪਹਿਲਾਂ ਸਮਾਂ ਦਿੱਤਾ ਨਹੀਂਗਾ ਵੀ ਚੱਕ ਲਓ ਜਾਂ ਕੋਈ ਸਮਾਂ ਨਹੀਂ ਦਿੱਤਾ।
ਕਿਸੇ ਨੂੰ ਕੋਈ ਸਮਾਂ ਨਹੀਂ। ਇਹਨਾਂ ਨੇ ਵਿਚਾਰੇ ਨੇ ਮੈਨੂੰ ਬੁਲਾਇਆ ਵੀ ਭਾਈ ਐਮਸੀ ਸਾਹਿਬ ਆਓ, ਅਸੀਂ ਤਾਂ ਅੱਜ ਮਰ ਗਏ। ਤੇ ਆਉਂਦਿਆਂ ਨੂੰ ਤਾਂ ਆਹ ਕੁਝ ਹੋ ਚੁੱਕਿਆ ਸੀਗਾ। 5 ਸਾਲ ਪਹਿਲਾਂ ਵੀ ਇਹ ਕੁਝ ਹੋ ਗਿਆ ਸੀ।
ਢਾਈ ਸੀਗੀ। ਤੇ ਫਿਰ ਹਾਲੇ ਨੋਟਿਸ ਨਹੀਂ ਦਿੱਤਾ?
ਕੋਈ ਨੋਟਿਸ ਨਹੀਂ ਦਿੱਤਾ।
ਨਹੀਂ, ਫਿਰ ਜਦੋਂ ਇੱਕ ਵਾਰੀ ਪਹਿਲਾਂ ਹੀ ਢਾਤੀ, ਦੁਬਾਰਾ ਤੇ ਕਿਵੇਂ ਬਣ ਗਈ?
ਦੇਖੋ ਜੀ, ਬਣਾਉਂਦੇ ਕੀ ਨੇ ਜੀ, ਬਣਾਉਂਦੇ ਕੀ ਨੇ? ਇੱਕ ਟੋਕਰੀ ਲੈ ਕੇ, ਇੱਕ ਛੋਟੀ ਜਿਹੀ ਮੁੱਢੀ ਲੈ ਕੇ ਤਰਪਾਲ ਵਿਛਾ ਕੇ ਬਹਿ ਜਾਂਦੇ, ਕਿਹੜਾ ਇਹਨਾਂ ਦਾ ਕਿਹੜਾ ਕੋਈ ਸਮਾਨ ਰੱਖਿਆ ਹੁੰਦਾ।
ਡੇਲੀ ਆਣਾ, ਡੇਲੀ ਖਾਣਾ।
ਡੇਲੀ ਆਉਂਦੇ ਨੇ, ਡੇਲੀ ਵਿਚਾਰੇ ਆਪਣਾ ਕੰਮ ਕਾਰ ਕਰਦੇ ਨੇ, ਆਪਣਾ ਚਲੇ।
ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। 15 ਅਗਸਤ, 26 ਜਨਵਰੀ ਮਨਾਣਾ, ਕਮੇਟੀ ਘਰ 'ਚ ਲੱਡੂ ਵੰਡ ਕੇ ਆਣਾ, 1100 ਰੁਪਈਆ ਉੱਥੇ ਦੇ ਕੇ ਆਣਾ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨਾ। ਔਰ ਸਭ ਨੂੰ ਪਤਾ ਹੈ, ਪ੍ਰਿੰਸ ਨੂੰ ਵੀ ਪਤਾ, ਹਰ ਇੱਕ ਨੂੰ ਪਤਾ ਹੈ। ਆਹ ਸਾਡੇ ਖੋਖੇ ਤੋੜ ਦਿੰਦੇ ਨੇ ਹਰ ਸਾਲ, ਮੇਰਾ 25-30 ਹਜ਼ਾਰ ਦਾ ਨੁਕਸਾਨ ਕਰ ਜਾਂਦੇ ਨੇ ਹਰ ਸਾਲ।
ਮੈਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਆਇਆ, ਬਾਰਡਰ ਤੋਂ ਆਇਆ। ਇਹ ਮੈਨੂੰ ਨੀਅਰ ਸਹਾਰਾ ਦੇਣ ਜੋਗੇ ਨਹੀਂ, ਮੈਨੂੰ ਉਜਾੜਨ ਜੋਗੇ ਨੇ। ਇਹ ਮੈਨੂੰ ਹਰ ਸਾਲ ਉਜਾੜਦੇ ਨੇ, ਮੇਰਾ ਹਰ ਸਾਲ 25-30 ਹਜ਼ਾਰ ਦਾ ਨੁਕਸਾਨ ਕਰ ਜਾਂਦੇ ਨੇ। ਮੈਂ ਫਿਰ ਸਬਰ ਕਰਕੇ ਬਹਿ ਜਾਂਦਾ ਕਿ ਕੋਈ ਗੱਲ ਨਹੀਂ, ਮੈਂ ਹੋਰ ਕਮਾ ਲਾਂਗਾ, ਹੋਰ ਬਣਾ ਲਾਂਗਾ। ਜਦੋਂ ਵੇਂਹਦੇ ਨੇ ਮੇਰਾ ਖੋਖਾ ਤੋੜ ਜਾਂਦੇ ਨੇ, ਜਦੋਂ ਵੇਂਹਦੇ ਮੇਰੀਆਂ ਛੱਤਾਂ ਤੋੜ ਜਾਂਦੇ, ਮੇਰਾ ਨੁਕਸਾਨ ਕਰ ਜਾਂਦੇ ਨੇ, ਮੇਰੀਆਂ ਚੋਰੀ ਵੀ ਕਰਾ ਦਿੰਦੇ ਨੇ, ਮੇਰੀਆਂ ਦੁਕਾਨ ਦੀਆਂ ਜਿਹੜੀਆਂ ਚੋਰੀਆਂ ਨਹੀਂ ਇਹ ਕਰਾ ਦਿੰਦੇ ਨੇ। ਪਿੱਛੇ ਮੇਰੀ ਚੋਰੀ 26 ਜਨਵਰੀ ਤੋਂ ਪਹਿਲਾਂ ਪਹਿਲਾਂ ਮੇਰੀ ਚੋਰੀ ਕਰਾਤੀ ਇਹਨਾਂ ਨੇ। ਹੁਣ ਮੈਂ ਦੱਸੋ ਕਿੱਥੇ ਜਾਵਾਂ ਤੇ ਕਿੱਥੇ ਮਰਾਂ?
ਤੁਸੀਂ ਕੀ ਚਾਹੁੰਦੇ ਹੋ ਹੁਣ?
ਮੈਂ ਇਹ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਕਿ ਮੇਰੀ ਬੇਨਤੀ ਸੁਣੀ ਜਾਵੇ, ਮੈਨੂੰ ਗਰੀਬ ਬੰਦੇ ਨੂੰ ਤੰਗ ਨਾ ਕੀਤਾ ਜਾਵੇ, ਨਹੀਂ ਤਾਂ ਮੈਂ ਚੌਂਕ 'ਚ ਆਪਣੇ ਆਪ ਨੂੰ ਅੱਗ ਲਾ ਕੇ ਮਰ ਜਾਵਾਂਗਾ। ਉੱਤੇ ਤਿਰੰਗਾ ਲਾ ਕੇ, ਅੱਧਾ ਲਹਿਰਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰ ਜਾਵਾਂਗਾ। ਮੈਂ ਜ਼ਿੰਦਗੀ 'ਚ ਬਹੁਤ ਦੁਖੀ ਕਰ ਦਿੱਤਾ ਮੈਨੂੰ ਕਮੇਟੀ ਵਾਲਿਆਂ ਨੇ।
ਵੀ ਆਹ ਕਰਨੇ ਆ, ਕਿਉਂਕਿ ਬਹੁਤ ਜ਼ਿਆਦਾ ਸ਼ਿਕਾਇਤਾਂ ਆਉਂਦੇ, ਰੋਜ਼ ਆਏ ਦਿਨ ਤੇ ਐਕਸੀਡੈਂਟ ਹੋਈ ਜਾਂਦੇ ਆ। ਜਿਸ ਤਰ੍ਹਾਂ ਅਸੀਂ ਰੇਤਾ ਬੱਜਰੀ ਵਾਲਾ ਕੰਮ ਕੀਤਾ ਖਾਲਸਾ ਸਕੂਲ ਦੇ ਸਾਹਮਣੇ, ਉਹ ਵੀ ਅਸੀਂ ਚਲੋ ਥੋੜਾ ਬਹੁਤ ਕੀਤਾ, ਉਹਦੇ ਨਾਲ ਐਕਸੀਡੈਂਟਾਂ ਦਾ ਸਾਨੂੰ ਥੋੜਾ ਬਹੁਤ ਫਰਕ ਪਊਗਾ। ਨਹੀਂ ਤਾਂ ਇੱਥੇ ਕਈ ਮੇਰੇ ਖਿਆਲ 10 ਦਿਨ ਦੇ ਵਿੱਚ ਵਿੱਚ ਹੀ ਕਿੰਨੇ ਐਕਸੀਡੈਂਟ ਹੋ ਗਏ ਆ। ਕਾਰਨ ਆਹੀ ਬਣਦੇ ਆ ਵੀ ਇਹਨਾਂ ਨੇ ਰੋਡ ਮੱਲੇ ਦੇ ਸਾਰੇ ਹੀ ਕੰਮ ਕਰਨ ਵਾਸਤੇ ਜਗ੍ਹਾ ਨਹੀਂ ਛੱਡੀ ਦੀ, ਲੋਕਾਂ ਦੇ ਆਉਣ ਜਾਣ ਦੇ ਵਿੱਚ ਬਹੁਤ ਦਿੱਕਤ ਹੈ। ਬਾਕੀ ਤੁਹਾਡੇ ਹਿਸਾਬ ਨਾਲ ਚੱਲੀਏ। ਅਜੇ ਤਾਂ ਕੋਈ ਨਹੀਂ ਕੀਤਾ ਵੀ, ਐਵੇਂ ਤੁਹਾਨੂੰ ਦੱਸੀਏ, ਪਰ ਫਿਰ ਵੀ ਜਿਹੜਾ ਅਸੀਂ ਸਮਾਨ ਚੱਕ ਕੇ ਲੈ ਕੇ ਜਾਂਦੇ ਆ, ਜਿੰਨਾ ਕੁ ਉਹਨਾਂ ਦਾ ਹਿਸਾਬ ਕਿਤਾਬ ਬਣਦਾ ਉਹ ਜ਼ਰੂਰ ਅਸੀਂ ਕਰਾਂਗੇ। ਇਹਦੇ ਵਿੱਚ ਜਿਹੜੇ ਵੀ ਨਜਾਇਜ਼ ਕਬਜ਼ੇ ਆ, ਕਿਸੇ ਨੇ ਰੇਹੜੀਆਂ ਫੜੀਆਂ, ਜੋ ਵੀ ਆਪਣੇ ਅੱਗੇ ਐਵੇਂ ਸਮਾਨ ਰੱਖਿਆ ਪਿਆ, ਇਹ ਜ਼ਰੂਰ ਚੱਕੇ ਜਾਣਗੇ, ਕਿਉਂਕਿ ਕਮੇਟੀ ਦਾ ਕੰਮ ਹੈ ਵੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਠੀਕ ਹੈ ਜੀ।
ਮੀਟ ਮੱਛੀ ਮਾਰਕੀਟ ਹੈ, ਇਹ ਵੀ ਨਾਲ ਵਿੱਚ ਚੁਕਾਈ ਜਾਊ?
ਬਿਲਕੁਲ ਚੁਕਾਵਾਂਗੇ, ਇਹ ਵੀ ਟਾਈਮ ਟੂ ਟਾਈਮ ਆਪਣਾ ਅਸੀਂ ਕੰਮ ਕਰੀ ਜਾਣਾ। ਇੱਕ ਦਿਨ ਤੇ ਨਹੀਂ ਹੋ ਸਕਦਾ ਸਾਰਾ ਸ਼ਹਿਰ, ਇੱਕ ਦਿਨ ਦੇ ਵਿੱਚ ਸਾਰਾ ਕੰਮ ਨਹੀਂ ਹੋ ਸਕਦਾ, ਕਿਉਂਕਿ ਸਾਰੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਕਬਜ਼ੇ ਆ, ਕੋਈ ਥੋੜੇ ਨਹੀਂ ਆ, ਪਰ ਫਿਰ ਵੀ।
ਨਹੀਂ ਚੁਕਾਈ ਜਾ ਸਕਦਾ। ਸਾਰੇ ਸ਼ਹਿਰ 'ਚ ਤੁਸੀਂ ਕਿੱਥੇ ਕਿੱਥੇ ਚੁਕਵਾਏ ਨੇ?
ਬਿਲਕੁਲ, ਅਸੀਂ ਅੱਜ ਅਮਲੋਹ ਰੋਡ ਕੀਤਾ ਸਾਰਾ, ਠੀਕ ਹੈ ਜੀ, ਅਮਲੋਹ ਰੋਡ ਆ, ਫਿਰ ਆਪਣਾ ਚੌੜੇ ਬਾਜ਼ਾਰ 'ਚ ਇੱਧਰ ਵੀ ਅਸੀਂ ਜਾਂਦੇ ਰਹਿੰਦੇ ਹਾਂ, ਰੀਮਰ ਰੋਡ ਫਲਾਣ।